ਇਹ ਮਾਂ ਖੇਡ ਜੋ ਕਬੱਡੀ ਹੈ ਸਾਡੀ, ਇਹ ਪਿਛਲੀ ਵਾਰ ਅਸੀਂ ਪਹਿਲਾ ਨਗਰ ਦੀ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੀ ਵਾਰ ਪਹਿਲਾ ਟੂਰਨਾਮੈਂਟ ਕਰਵਾਇਆ ਸੀ ਤੇ ਸਾਨੂੰ ਨਗਰ ਵੱਲੋਂ, NRI ਵੀਰਾਂ ਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ। ਸੋ ਅਸੀਂ ਐਤਕੀ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। NRI ਵੀਰਾਂ ਦੇ ਤੇ ਨਾਲ ਪਿੰਡ ਦੇ ਸਹਿਯੋਗੀ ਪਤਵੰਤੇ ਸੱਜਣਾ ਵੱਲੋਂ ਪੂਰਾ ਭਰਵਾਂ ਹੁੰਗਾਰਾ ਹੈ ਜੀ। ਦੂਸਰਾ ਹੈ ਜੀ, ਆਪਣੀ ਇਹ ਮਾਂ ਖੇਡ ਕਬੱਡੀ ਹੈ ਜੀ। ਆਪਾਂ ਆਲ ਵਰਲਡ ਪੰਜਾਬ ਦੇ ਵਿੱਚ ਜੋ ਤੁਹਾਨੂੰ ਪਤਾ ਹੀ ਆ ਕਿ ਨਸ਼ਿਆਂ ਦਾ ਬਹੁਤ ਦੌਰ ਚੱਲ ਰਿਹਾ ਹੈ, ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨਸ਼ਿਆਂ ਨੂੰ ਪੰਜਾਬ ਮੁਕਤ ਕਰਾਉਣ ਲਈ ਇਹ ਮਾਂ ਖੇਡ ਕਬੱਡੀ ਦਾ ਵਿਸ਼ੇਸ਼ ਆਪਣੇ ਪਿੰਡ ਵੱਲੋਂ, NRI ਵੀਰਾਂ ਵੱਲੋਂ, ਆਪਣੇ ਸਾਰੇ ਪਿੰਡ ਦੀ ਪੰਚਾਇਤ ਵੱਲੋਂ ਇਹ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। ਸੋ ਪੰਜਾਬ ਦੀਆਂ ਉੱਚ ਕੋਟੀ ਦੀਆਂ ਟੀਮਾਂ ਆ ਰਹੀਆਂ ਨੇ। ਸੋ 19 ਦਸੰਬਰ ਨੂੰ ਤੁਸੀਂ ਆਪ ਆਣ ਕੇ ਇਸ ਗਰਾਊਂਡ ਦੇ ਵਿੱਚ ਪਿੰਡ ਤੇਜਾ ਵਿਖੇ ਪਹੁੰਚ ਕੇ ਆਪਣਾ ਟੂਰਨਾਮੈਂਟ ਦੇ।
ਹਾਂਜੀ, ਆਪਣਾ ਨਾਮ ਤੁਸੀਂ ਖੁਦ ਹੀ ਬੋਲ ਦਿਓ। ਹਾਂਜੀ।
ਮੇਰਾ ਨਾਂ ਗਗਨਦੀਪ ਆ। ਮੈਂ ਆਪਣੇ ਪਿੰਡ ਤੇ NRI ਵੀਰਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਇਹ ਕਬੱਡੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਪੂਰਾ ਸਹਿਯੋਗ ਦਿੰਦੇ ਆ। ਇਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਦੀ ਵੀ ਤਿਆਰੀ ਹੋਣੀ ਆ ਤੇ ਅਸੀਂ ਆਪਣੇ ਨਗਰ ਵੱਲੋਂ ਪੂਰਾ ਐਨ ਸਹਿਯੋਗ ਦਿੰਦੇ ਆ ਤੇ ਸਾਰੇ ਇਹੀ ਕਹਿੰਦੇ ਆ ਵੀ ਸਾਰੇ ਜਣੇ ਆਣ ਕੇ ਇਹ ਕਬੱਡੀ ਦਾ ਨਜ਼ਾਰਾ ਲਓ। ਉੱਚ ਕੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ, ਜਿਹਦੇ ਵਿੱਚ ਗੋਪੀ ਫਰੰਦੀਪੁਰ ਵੀ ਆ ਰਿਹਾ ਵਾ, ਉਹਦੇ ਨਾਲ ਜਿਹੜੇ ਉਹਦੇ ਸਾਥੀ ਆ ਉਹ ਵੀ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਪਹੁੰਚਣ ਤੇ ਸਾਰਿਆਂ ਦਾ welcome.
ਇੱਕ ਸੋਹਰ ਸਿੰਘ ਜੋ ਗੋਪੀ ਦੀ ਫਰੰਦੀਪੁਰੀ ਦੀ ਟੀਮ ਜੋ, ਅੰਬਾ ਸੋਹਰ ਸਿੰਘ ਦੀ ਜੋ, ਗੁਰਦਾਸਪੁਰ ਲੈਂਸ ਲਾੜ ਜੌਲ ਦੀ ਤੇ ਰਮਦਾਸ ਸੰਗਤ ਨੰਗਲ ਸੱਜਣ ਭਲਵਾਨ ਦੀ ਟੀਮ ਜੋ।
ਤੇ ਖਿਡਾਰੀ ਕਿਹੜੇ ਕਿਹੜੇ ਆ ਜਿਹੜੇ ਚੋਟੀ ਦੇ ਖਿਡਾਰੀ ਜਿਹੜੇ ਇੱਥੇ ਪਹੁੰਚੇ?
ਹਾਂਜੀ, ਖਿਡਾਰੀ ਇੱਥੇ ਪਹੁੰਚ ਰਹੇ ਜੋ ਅੰਬਾ, ਗੋਪੀ ਤੇ ਜੌਲ ਬਿੱਲਾ।
ਤੇ ਕਿਸ ਤਰ੍ਹਾਂ ਦੇ ਨਾਮ ਰੱਖੇ ਤੁਸੀਂ? ਪਿਛਲੀ ਵਾਰ ਤੁਸੀਂ ਤੁਹਾਡੇ ਨਾਮ ਵੱਡੇ ਨਾਮ।
ਨਾਮ ਪਹਿਲਾ ਨਾਮ 1.5 ਲੱਖ, ਪਹਿਲਾ ਨਾਮ 1.5 ਲੱਖ ਜੋ, ਦੂਜਾ 1.25 ਜੋ। ਹਾਂਜੀ, ਬੈਸਟ ਤੇ ਰੇਡਰ ਜਾਫੀ ਨੂੰ ਮੋਟਰਸਾਈਕਲ ਜੋ।
ਇਸ ਤੋਂ ਇਲਾਵਾ ਵੀ ਕਬੱਡੀ ਤੋਂ ਇਲਾਵਾ ਵੀ ਕੁਝ ਖੇਡਾਂ ਹੈਗੀਆਂ?
ਨਹੀਂ ਨਹੀਂ, ਕਬੱਡੀ ਦੇ ਇਲਾਵਾ ਕੱਖ ਨਹੀਂ ਜੋ।
ਇਕੱਲੀ ਕਬੱਡੀ। ਇਹ ਇੱਕ ਰੋਜ਼ਾ ਇੱਕ ਦਿਨ ਦਾ?
ਹਾਂਜੀ ਹਾਂਜੀ, ਇੱਕ ਦਿਨ ਦਾ।
ਠੀਕ ਹੈ। ਕਿਸ ਤਰ੍ਹਾਂ ਦੇ ਤੁਸੀਂ ਪ੍ਰਬੰਧ ਕੀਤੇ ਗਏ ਆ ਜੀ?
ਬਹੁਤ ਵਧੀਆ ਤਿਆਰੀਆਂ ਹੋਈਆਂ ਜੀ। ਤੁਸੀਂ ਦੇਖਿਆ ਹੀ ਆਪਣੇ ਚੈਨਲ ਰਾਹੀਂ ਕਿ ਬਹੁਤ ਵਧੀਆ ਤਿਆਰੀਆਂ ਸਾਡੇ ਟੂਰਨਾਮੈਂਟ ਦੀਆਂ ਹੋਈਆਂ ਵਾ। 19 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਨਗਰ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਉੱਚ ਚੋਟੀ ਦੇ ਕਬੱਡੀ ਦੇ ਨਾਮੀ ਪਲੇਅਰ ਆ ਰਹੇ ਨੇ ਤੇ ਇਹਦੇ ਵਿੱਚ ਕੋਈ ਵੀ ਟਿਕਟ, ਕੋਈ ਵੀ ਕੋਈ ਖਰਚਾ ਨਹੀਂ, ਕੋਈ ਵੀ ਕੋਈ ਰਹਿਣ ਸਹਿਣ ਦੀ ਕੋਈ ਪੂਰੀ ਫੁੱਲ ਤਿਆਰੀ ਆ ਸਾਡੇ ਇਹਦੇ ਵਿੱਚ ਟੂਰਨਾਮੈਂਟ ਦੇ ਵਿੱਚ। ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਤੁਹਾਡੇ ਚੈਨਲ ਰਾਹੀਂ ਗਰਾਊਂਡ ਦੇ ਵੀ ਅਸੀਂ ਝਾਤੀ ਮਾਰ ਕੇ ਵੇਖ ਲਈ ਆ, ਤੁਸੀਂ ਸਾਰਾ ਕੁਝ ਦੇਖ ਲਿਆ, ਬਹੁਤ ਵਧੀਆ ਗਰਾਊਂਡ ਬਣੀ ਆ, ਫੁੱਲ ਸਾਡੀਆਂ ਤਿਆਰੀਆਂ ਏ। ਜਿਹਦੇ ਵਿੱਚ ਨਾਮੀ ਪਲੇਅਰ ਜੀਵਨ ਦੀਪ ਦਬੁਰਜੀ, ਮੱਖਣ ਜੀ ਤੇ ਬਹੁਤ ਵਧੀਆ ਉੱਚ ਚੋਟੀ ਦੇ ਪਲੇਅਰ ਆ ਰਹੇ ਆ। ਇਹਦੇ ਵਿੱਚ ਆਣ ਕੇ ਸਾਡੇ ਪਿੰਡ ਦੇ ਵਿੱਚ 19 ਤਰੀਕ ਨੂੰ ਟੂਰਨਾਮੈਂਟ ਦੀ ਆਣ ਕੇ ਰੌਣਕ ਨੂੰ ਵਧਾਓ।
ਹਾਂ,
ਸਿਮਰਨ।
ਉੱਥੇ ਖਲੋ।
ਹੈਂ?
ਚੱਲ ਤੂੰ ਖਲੋ।
ਮਨ ਸਿਮਰਨ।
ਹਾਂਜੀ, ਅਮਨ ਸਿਮਰਨ ਜੀ, ਫਿਰ ਲੰਗਰ ਦੀ, ਹੋਰ ਪਲੇਅਰਾਂ ਦੇ ਰਹਿਣ ਸਹਿਣ ਦੀ ਪ੍ਰਬੰਧ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਰੱਖਿਆ ਕੀਤਾ ਗਿਆ ਤੁਹਾਡਾ?
ਲਓ ਜੀ, ਸਾਡੇ 19 ਤਰੀਕ ਨੂੰ ਟੂਰਨਾਮੈਂਟ ਦੇ ਕਬੱਡੀ ਦੇ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਆ, ਲੰਗਰ ਦੀ ਵੀ ਫੁੱਲ ਸੇਵਾ ਨਿਭਾਈ ਜਾਂਦੀ ਹੈ ਤੇ ਬਾਕੀ ਹੋਰ ਵੀ ਬਹੁਤ ਵਧੀਆ। ਆਪਾਂ ਵੇਖੋ ਤੁਸੀਂ ਗਰਾਊਂਡ ਵੀ ਦੇਖ ਲਈ ਆ, ਬਹੁਤ ਸੋਹਣੀ ਆ, ਮਤਲਬ ਆਪਾਂ ਤਿਆਰੀਆਂ ਕੀਤੀਆਂ ਗਈਆਂ ਵਾ। ਬਾਕੀ 19 ਤਰੀਕ ਨੂੰ ਸਾਡੇ ਇੱਥੇ ਆ ਕੇ ਸਾਡੀ ਰੌਣਕ ਨੂੰ ਵਧਾਓ ਤੇ ਹੋਰ ਬਸ।